ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਠਾਕ ਹੋਵੋਗੇ। ਗੁਰਮਨਾ, ਚਿਮਟਾ ਫੜਾਈਂ। ਦੇਖੋ, ਮੇਰਾ ਰਸੋਈ ਦਾ ਹਜੇ ਗਾਹ ਪਿਆ ਪਿਆ, ਸੁਖਮਨ ਹੋਰਾਂ ਦਾ ਟਾਈਮ ਹੋਇਆ ਪਿਆ, ਮੈਂ ਇਹਨਾਂ ਦੀ ਰੋਟੀ ਲਾ ਦਾਂ। ਤੇ ਬਹੁਤ ਖਲਾਰਾ ਪਿਆ ਪਿਆ ਗਾ, ਮੈਂ ਪਹਿਲਾਂ ਰੋਟੀ ਲਾ ਦਾਂ, ਮੇਰਾ ਟਾਈਮ ਹੋਈ ਜਾਂਦਾ। ਤੇ ਕਿਣਮਣ ਕਣੀ ਜੀ ਪਈ ਨੇ, ਭੂਰ ਜੀ ਡਿੱਗੀ ਜਾਂਦੀ ਆ, ਨਾ ਤਾਂ ਵਿਹੜੇ 'ਚ ਝਾੜੂ ਲਾਉਣ ਜੋਗਰੇ ਆਂ। ਭੂਰ ਜੀ ਡਿੱਗੀ ਜਾਂਦੀ ਆ, ਭੂਰ ਜੀ ਡਿੱਗੀ ਜਾਂਦੀ ਹੈਗੀ। ਕੁੜਿਆ, ਜੱਗ ਨੰਗਾ ਹੀ ਛੱਡਤਾ ਚਾਹ ਪਾ ਕੇ, ਮੱਖੀਆਂ ਬੈਠਣਗੀਆਂ। ਤੇ ਭੂਰ ਜੀ ਡਿੱਗਦੀ ਹੈਗੀ ਤੇ ਨਾ ਮੀਂਹ ਪੈਂਦਾ ਹੈ, ਨਾ ਸੜਦਾ ਹੈ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੋ ਆਪਣੇ ਤੇ ਜੀ, ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਬਾਕੀ ਕੱਲ੍ਹ ਵਾਲੀ ਵੀਡੀਓ 'ਚ ਭੈਣ ਨੇ ਕਿਹਾ ਸੀ, ਕਹਿੰਦੀ, "ਦੀਦੀ, ਤੁਸੀਂ ਇੱਕ ਵੀਡੀਓ 'ਚ ਤਿੰਨ ਸੂਟ ਬਦਲ ਲਏ।" ਦੀਦੀ, ਕੀ ਕਰਾਂ ਫਿਰ, ਗਰਮੀ ਆਈ ਜਾਂਦੀ ਹੈ, ਨਹਾ ਲੈਣੇ, ਸੂਟ ਬਦਲ ਲੈਣੇ, ਫਿਰ ਮੁੜ ਕੇ ਤਾਂ ਉਹ ਪਾਉਣ ਨੂੰ ਜੀ ਨਹੀਂ ਕਰਦਾ। ਊਂ ਤਾਂ ਮੇਰੇ ਦੋ ਸੂਟ ਤਾਂ ਹੁੰਦੇ ਹੀ ਹੁੰਦੇ ਨੇ, ਕਦੇ ਕਦੇ ਤਿੰਨ ਵੀ ਹੋ ਜਾਂਦੇ ਨੇ, ਕਦੇ ਕਦੇ ਚਾਰ ਵੀ ਹੋ ਜਾਂਦੇ ਨੇਗੇ। ਮੈਂ ਤਿੰਨ ਚਾਰ ਸੂਟ ਤਾਂ ਡੇਲੀ ਦੇ ਨੇ ਧੋਣ ਵਾਲੇ, ਤਿੰਨ ਵਾਰੀ ਨਹਾਉਣਾ ਪੈਂਦਾ ਹੈ। ਉਹ ਜਿੰਨੇ ਵਾਰੀ ਨਹਾਉਣੇ, ਓਨੇ ਵਾਰੀ ਸੂਟ ਧੋਣੇ ਆ। ਕਈ ਵਾਰੀ ਪਿੰਡ ਗਲੀ 'ਚ ਜਾਣਾ ਪੈਂਦਾ, ਫਿਰ ਉਦੋਂ ਬਦਲਣਾ ਪੈਂਦਾ ਗਾ, ਹਨਾ। ਦੁੱਖ ਸੁੱਖ ਜਦੋਂ ਫਿਰ ਇਕੱਲੇ ਹੁੰਦੇ ਆ, ਆਪ ਨੂੰ ਹੀ ਜਾਣਾ ਪੈਂਦਾ ਹੈਗਾ। ਤੇ ਇਸ ਤਰ੍ਹਾਂ ਫਿਰ ਬਾਹਲੇ ਕੱਪੜੇ ਹੋ ਜਾਂਦੇ, ਫਿਰ ਓਨੇ ਧੋਣ ਵਾਲੇ ਹੁੰਦੇ, ਤਾਂ ਹੀ ਸਾਡੇ ਕੱਪੜੇ ਵਿੱਚ ਭੈਣ ਕਹਿ ਲੱਗਦੀ, "ਦੀਦੀ, ਤੁਹਾਡੇ ਕੱਪੜੇ ਬਾਹਲੇ ਹੁੰਦੇ ਨੇ ਧੋਣ ਵਾਲੇ, ਬਾਹਲੇ ਹੁੰਦੇ ਨੇ।" ਭੈਣ, ਮੈਂ ਤਾਂ ਦੋ ਵਾਰੀ ਧੋਣੀ ਆ ਰੋਜ਼। ਕੇਰਾਂ ਸੁਖਮਨ ਹੋਰੀਂ ਆਈਆਂ ਧੋਣੀ ਹੈਗੀ। ਕੇਰਾਂ ਫਿਰ ਹੁਣ ਸਾਰੇ ਕੰਮ, ਰੋਟੀ ਬਣਾ ਕੇ ਮਸ਼ੀਨ 'ਚ ਕੱਪੜੇ ਪਾ ਦੂੰਗੀ। ਤੇ ਸਰਦਾਰ ਜੀਆਂ ਤਾਂ ਗਾਰਾ ਗੂਰਾ ਲੱਗਿਆ ਹੁੰਦਾ, ਉਹਨਾਂ ਤੇ ਮੈਂ ਹੱਥੀਂ ਧੋਣੀ ਹੁੰਦੀ ਆ। ਤੇ ਆਪਦੇ ਅਸੀਂ ਪਾ ਲੈਣੇ ਮਸ਼ੀਨ 'ਚ। ਲੈ ਪੁੱਤ, ਖਾ ਲਓ ਰੋਟੀ।
ਖਾਣੀ ਨਹੀਂ ਮੈਂ ਤਾਂ।
ਕਿਉਂ? ਲੈ ਫਿਰ ਟਿਫਨ ਲਿਆ। ਚਲੋ ਜੀ, ਆਪਾਂ ਟਿਫਨ ਟੁਫਨ ਪੈਕ ਕਰਵਾ ਦਈਏ ਇਹਨਾਂ ਦੇ, ਫਿਰ ਮਿਲਦੇ ਹਾਂ। ਜੀ, ਆਪਾਂ ਨੇ ਰੋਟੀ ਬਣਾ ਲਈ ਹੈ, ਜਵਾਕ ਸਕੂਲ ਤੋਰ ਦਿੱਤੇ ਨੇਗੇ। ਤੇ ਆਹ ਕਾਣ ਨਾ ਦੁੱਧ ਦੇ ਛਿੱਟੇ ਜੇ ਵੱਜ ਗਏ ਸੀਗੇ। ਪਹਿਲਾਂ ਤਾਂ ਮੈਂ ਆਟਾ ਪਾਉਣੀ ਇੱਕ ਢੋਲੀ ਤੇ ਰਾਤ ਕਣੀਆਂ ਪੈ ਗਈਆਂ, ਬਾਸੜ ਜੀ ਪੈ ਗਈ। ਹੁਣ ਤਾਂ ਵਿਹੜਾ ਵੀ ਸੁੱਕ ਗਿਆ ਲੱਗਦਾ। ਪਹਿਲਾਂ ਅੰਦਰ ਲਾ ਲੂੰ ਝਾੜੂ, ਰਸੋਈ ਰਸੂਈ ਸਾਫ਼ ਕਰ ਲੂੰ, ਐਨੇ ਵਿਹੜਾ ਸੁੱਕ ਜੂਗਾ।
ਆਹ ਢੋਲੀ 'ਚ ਪਾ ਦਾਂਗੇ ਆਟਾ, ਇਹ ਤਾਂ ਬਿੱਲ ਵਿੱਚ ਛਿੱਟੇ ਜਿਹੇ ਵੱਜ ਗਏ, ਆਟਾ ਨਾ ਖਰਾਬ ਹੋ। ਗੱਟਾ ਪਹਿਲਾਂ ਆਟੇ ਦਾ ਪਾ ਦੇਣਾ, ਫੇਰ ਪਾ ਦਾਂਗੇ ਪਿਛਲੇ ਪਾਸੇ। ਝਾੜੂ ਲਾਉਣ ਤੋਂ ਪਹਿਲਾਂ ਆਟਾ ਪਾ ਦੇਣਾ, ਨਹੀਂ ਖਿੰਡ ਜੇ ਜਾਂਦਾ। ਹਜੇ ਸਾਰੇ ਪਿਆ ਸਾਫ ਸਫਾਈ, ਜਵਾਕ ਤੋਰ ਤੇ, ਰੋਟੀ ਬਣਾ ਲਈ। ਚਕਲੇ ਵੇਲਣੇ ਹਜੇ ਧੋਣ ਵਾਲੇ ਪਏ ਨੇ ਮੇਰੇ। ਪਾਵਾਂ ਸੁੱਕੇ ਭਾਂਡੇ ਨਾਲ ਪਾਵਾਂ ਪਹਿਲਾਂ। ਹੱਥ ਨੇ ਦਾ ਪਿਆ ਤਾਂ ਕਰਦੀ ਜਣੀ ਕੱਲੀ ਰਹਿ ਜਾਣੀ ਆ, ਕੰਮ ਵਾਲੇ ਨੇਗੇ। 11 ਵੱਜਣਗੇ ਜਮਾਂ ਸਹੀ, 11 ਦੇ 11:30 ਬੇਸ਼ੱਕ ਹੋ ਜਾਣ। ਮੈਸਾਂ ਨਵਾ ਦਿਓ, ਚਲ ਕੁਛ ਨਾ ਕੁਛ ਮੈਸਾਂ ਨਵਾ ਨਵਾ, ਝਾੜੂ ਝੂੜੂ ਮੈਂ ਲਾ ਦੂੰਗੀ ਇੱਧਰ। ਉਹ ਦੋ ਬੱਠਲ ਭਰੇ ਪਏ ਨੇ, ਮੈਨੂੰ ਉਹ ਚੁਕਾ ਦਿਓ। ਆਟਾ ਪਾ ਕੇ ਪਹਿਲਾਂ ਉਹ ਸਿੱਟਿਆ ਮੈਂ। ਆਹ ਤਾਂ ਪੈ ਜੂ, ਇਹ 'ਚ ਨਾ ਛੋਟਾ ਗੱਟਾ ਸੀ। ਜਿੰਨਾ ਚਿਰ ਨਾ ਆਟਾ ਉਟਾ ਜਿਹਾ ਨਾ ਪਵੇ ਬੋਰੀਆਂ, ਜ਼ਿਆਦਾ ਪੈਣਾ ਨਹੀਂ। ਚਲੋ ਜੀ, ਆਹ ਆਪਾਂ ਦੂਜੀ ਢੋਲੀ 'ਚ ਪਾ ਦਾਂਗੇ। ਦੂਜੀ ਢੋਲੀ ਤਾਂ ਪੈ ਜਾਊਗਾ। ਆ ਇੰਨਾ ਕੁ ਬਚ ਗਿਆ, ਇਹ ਆਪਾਂ ਨੂੰ ਦੂਜੀ ਢੋਲੀ 'ਚ ਪੈ ਜਾਊ। ਦੂਜੀ ਢੋਲੀ ਵੱਡੀ ਹੈ ਜੀ।
ਮੈਂ ਤਾਂ ਆਪਣੇ ਜਾਣੇ ਅੰਦਰ ਤੇ ਉਹ ਬਾਸੜ ਦੇ ਸਿੱਟੇ ਜਿਹੇ ਪੈ ਗਏ ਦੂਜੀ ਢੋਲੀ 'ਚ। ਲੋ ਜੀ, ਆਪਾਂ ਨੇ ਕੱਪੜੇ ਧੋ ਦਿੱਤੇ ਨੇਗੇ। ਜਿਹੜੀ ਇਦੋਂ ਪਹਿਲਾਂ ਵੀਡੀਓ ਸੀ, ਉਹ ਕੱਲ ਦੀ ਸੀ, ਕਿਉਂਕਿ ਕੱਲ ਮੈਥੋਂ ਕੱਲੀ ਤੋਂ ਫਿਰ ਬਣੀ ਨਹੀਂ ਹੈਗੀ। ਅੱਜ ਅਸੀਂ ਕਿਤੇ ਜਾਣਾ ਪਾਸੇ ਰਿਸ਼ਤੇਦਾਰੀ 'ਚ। ਸੁਖਮਨ ਹੋਰੀਆਂ ਨੇ ਛੁੱਟੀ ਲੈਤੀ ਹੈ ਸਕੂਲ 'ਚ ਤੇ ਮੈਂ ਆਪਦਾ ਕੰਮ ਕਰ ਰਹੀ ਹਾਂ। ਕੱਪੜੇ ਧੋ ਦਿੱਤੇ, ਝਾੜੂ ਪੋਚੇ ਇਹ ਕਰੀ ਜਾਂਦੀਆਂ ਨੇ ਸੁਖਮਨ ਹੋਰੀਆਂ। ਸੁਖਮਨ ਹੋਰੀਆਂ ਝਾੜੂ ਪੋਚਾ ਕਰਦੀਆਂ ਨੇ। ਮੈਂ ਕਿਹਾ ਚਲੋ ਇੰਨੇ ਮੇਰੀ ਵੀਡੀਓ ਬਣਾ ਦਿਓ ਤੁਸੀਂ ਥੋੜੀ ਬਹੁਤੀ, ਹਨਾ। ਸਰਦਾਰ ਜੀ ਮੈਸਾਂ ਨਵ੍ਹਾਉਂਦੇ ਨੇ, ਜਦੋਂ ਕਿਤੇ ਜਾਣਾ ਹੋਵੇ ਸਾਰੇ ਪਰਿਵਾਰ ਨੂੰ ਲੱਗ ਲਗਾ ਕੇ ਕੰਮ ਕਰਨਾ ਪੈਂਦਾ। ਸਾਰੇ ਪਰਿਵਾਰ ਨੂੰ ਫਿਰ ਲੱਗ ਲਗਾ ਕੇ ਕੰਮ ਕਰਨਾ ਪੈਂਦਾ। ਰਾਤ ਇਹਨਾਂ ਦੀ ਵਰਦੀ ਧੋਣ ਦਾ ਬਸ ਮੈਨੂੰ ਐਂ ਹੋ ਗਿਆ ਵੀ ਤੜਕੇ ਕਿਹਦਾ ਜਾਣਾ ਹੈਗਾ, ਹਨਾ। ਮੈਂ ਵਰਦੀ ਹੁਣ ਧੋਤੀ ਨਹੀਂ, ਆਥਣੇ ਧੋਣੀ ਹੁੰਦੀ ਆ ਇਹਨਾਂ ਦੀ ਵਰਦੀ। ਬਸ ਮੈਂ ਵੀ ਹੁਣ ਰੋਟੀ ਬਣਾਉਣੀ ਆਂਗੀ, 7:30 ਹੋ ਗਏ, ਖਾ ਲੈਣਗੇ ਨਾਲ ਹੁਣ। ਮੈਂ ਕਿਹਾ ਚੱਲ ਇੰਨੇ ਸਰਦਾਰ ਜੀ ਮੈਸਾਂ ਨਵ੍ਹਾਉਂਦੇ ਨੇਗੇ, ਦੁਬਾਰੇ ਤਾਂ ਗੋਹਾ ਫੇਰ ਸਿੱਟਾਂਗੇ। ਪਹਿਲਾਂ ਕੱਪੜੇ ਧੋ ਤੇ ਮੈਂ ਜਾਣ ਵੇਲੇ ਨੂੰ ਸੁੱਕ ਜਾਣਗੇ, ਲਾਹੇ ਜਾਣਗੇ, ਨਹੀਂ ਫਿਰ ਸਾਰਾ ਦਿਨ ਧੁੱਪੇ ਮੱਚਦੇ ਨੇ। ਬਾਕੀ ਲਾਹਾਂਗੇ ਹਜੇ, ਉਹ ਫਿਰ ਧੋ ਜਾਂਗੇ, ਟਾਈਮ ਲੱਗਿਆ। ਫਿਰ ਤਾਂ ਉਹ ਪਹਿਲੀ ਤਾਰ ਤੇ ਸਾਹ ਆ ਜੂਗੀ 11 ਵਜੇ ਨੂੰ, ਫਿਰ ਧੋ ਕੇ ਉਹ ਤੇ ਪਾ ਜਾਂਗੇ ਪੱਕੇ ਵਿਹੜੇ ਵਾਲੀ ਤੇ, ਕਿਉਂਕਿ ਫਿਰ 11 ਵਜੇ ਨੂੰ ਉਹ ਤੇ ਸਾਹ ਆ ਜਾਂਦੀ, ਫਿਰ ਸਾਰਾ ਦਿਨ ਪਏ ਰਹਿਣਗੇ।
ਧੁੱਪ ਆ ਯਾਰ।
ਕੀ ਗੱਲ ਹੈ? ਇਹ ਕੱਖ ਜੇ ਵੀ ਦੋ ਦਿਨਾਂ ਦੇ ਘੱਟ ਖਾਂਦੀ ਐ, ਇਹਨੂੰ ਬੁਖਾਰ ਬਖੂਰ ਤਾਂ ਨਹੀਂ? ਬਾਕੀ ਹੁਣ ਨਹਾ ਨਹਾ ਲਾਹਾਂਗੇ, ਮੁੜਕਾ ਆ ਜਾਂਦਾ, ਕੱਪੜੇ ਦੁਬਾਰੇ ਪੈਂਦੇ ਨਹੀਂ ਗਰਮੀ ਕਰਕੇ। ਇੱਕ ਦੀਆਂ ਜਰਾਬਾਂ ਰਹਿ ਗਈਆਂ, ਕਿਹੜੀ ਦੀਆਂ ਜਰਾਬਾਂ ਰਹਿ ਗਈਆਂ ਧੋਣ ਵਾਲੀਆਂ? ਸੁਖਮਨ, ਗੁਰਮਨ, ਤੇਰੀਆਂ?
ਮੈਂ ਤਾਂ ਦੇਤੀ।
ਸੁਖਮਨ ਦੀਆਂ ਰਹਿ ਗਈਆਂ। ਜਦੋਂ ਫੇਰ ਕੱਪੜੇ ਧੋਤੇ, ਇਹ ਕੱਪੜੇ ਮੈਂ ਹੱਥੀਂ ਧੋਤੇ ਥੋੜੇ ਸੀਗੇ, ਸਰਦਾਰ ਜੀ ਦਾ ਕੁੜਤਾ ਸਪਰੇਅ ਜੀ ਵਾਲਾ ਤੇ ਆਹ ਕੱਪੜੇ ਸੀ, ਵਰਦੀ ਸੀ, ਫਿਰ ਮੇਰਾ ਸੂਟ ਸੀ ਕਿ ਮੈਂ ਫਿਰ ਆਵਾਂ, ਜਿਹੜੇ ਫੇਰ ਲਾਹਾਂ, ਫਿਰ ਮਸ਼ੀਨ 'ਚ ਪਾ ਲਾਂਗੇ।
ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ। ਹੁਣ ਢੇਰੀਆਂ ਢੂਰੀਆਂ ਚੱਕਦਾ ਮੈਂ, ਰਸੋਈ ਸਾਫ਼ ਕਰਦਾ, ਫਿਰ ਮਿਲਦੇ। ਲੋ ਜੀ, ਆਪਾਂ ਨੇ ਕੰਮ ਧੰਦੇ ਦੁਪਹਿਰ ਸਵੇਰ ਦੇ ਆਪਾਂ ਕਰ ਲਏ ਨੇ, ਜਿਹੜਾ ਟਾਈਮ ਆ 11 ਵੱਜ ਗਏ ਨੇ ਤੇ ਚਾਹ ਬਣਾ ਕੇ ਪੀ ਲਈ ਆ 11 ਵਾਲੀ। ਇੱਧਰ ਮਾਤਾ ਵੀ ਆ ਗਈ, ਬੀਬੀ ਆ ਗਈ ਆ।
ਹੁਣ ਮਾਤਾ ਨੇ ਕਿੱਧਰ ਜਾਣਾ ਤੇ ਗੱਡੇ ਗੁੱਡੇ ਕਰਕੇ।
ਲੋ ਜੀ, ਆਪਾਂ ਨੇ ਕੰਮ ਕਰ ਲਏ ਨੇ। ਆਪਾਂ ਇੱਕ ਦੋ ਤੁਹਾਡੇ ਨਾਲ ਗੱਲਾਂ ਕਰ ਲੈਣੇ, ਕਈ ਦਿਨ ਹੋ ਗਏ ਗੱਲਾਂ ਨਹੀਂ ਕੀਤੀਆਂ। ਔਰਤ ਦੀ ਸਾਰੀ ਉਮਰ ਦੀ ਸੱਚਾਈ, ਔਰਤ ਦੀ ਸਾਰੀ ਉਮਰ ਦੀ ਸੱਚਾਈ। ਤੇ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ, ਔਰਤ ਦੀ ਸਾਰੀ ਉਮਰ ਦੀ ਸੱਚਾਈ ਕਿਵੇਂ ਦੀ ਹੁੰਦੀ ਹੈਗੀ, ਹੈ ਨਾ। ਪਹਿਲਾਂ ਤਾਂ ਜੀ ਮਾਂ ਪਿਓ ਦੇ, ਹੈ ਨਾ, ਕਹਿਣੇ 'ਚ ਰਹਿੰਦੀ ਹੈਗੀ ਤੇ ਮਾਂ ਪਿਓ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦੀ। ਜਿਵੇਂ ਮਾਂ ਪਿਓ ਜਿੱਥੇ ਕਹਿੰਦਾ ਉੱਥੇ ਬਹਿੰਦੀ ਹੈ, ਉੱਠਦੀ ਹੈ ਉੱਥੇ। ਫਿਰ ਉਦੋਂ ਬਾਅਦ ਦੇ ਵਿੱਚ ਜੀ ਆ ਜਾਂਦੀ ਹੈ ਸਹੁਰੇ ਪਰਿਵਾਰ, ਜਾਣੀ ਕਿ ਜਦੋਂ ਆਪਾਂ ਸਹੁਰੇ ਆਉਣੇ ਆਂਗੇ, ਆਪਦੇ ਘਰ ਵਾਲੇ ਦੇ ਹਿਸਾਬ ਨਾਲ ਚੱਲਣਾ ਪੈਂਦਾ, ਸੱਸ ਸਹੁਰੇ ਦੇ ਹਿਸਾਬ ਨਾਲ ਚੱਲਣਾ ਪੈਂਦਾ, ਹੈ ਨਾ। ਤੇ ਫਿਰ ਉਦੋਂ ਬਾਅਦ ਆ ਜਾਂਦੇ ਨੇ ਜੀ ਬੱਚੇ, ਫਿਰ ਬੱਚਿਆਂ ਦੇ ਹਿਸਾਬ ਨਾਲ ਚੱਲਣਾ ਪੈਂਦਾ। ਬੱਚੇ ਕਹਿੰਦੇ ਨੇ ਐਂ ਬੋਲਣਾ, ਇੱਥੇ ਖੜ੍ਹਨਾ, ਇੱਥੇ ਬੈਠਣਾ, ਫਿਰ ਹੈ ਨਾ। ਫਿਰ ਉਦੋਂ ਬਾਅਦ ਜੀ ਨੂੰਹਾਂ ਪੁੱਤ ਹੋ ਜਾਂਦੇ ਨੇ ਵੱਡੇ, ਹੈ ਨਾ, ਆਪਾਂ ਪੁੱਤ ਵਿਆਹ ਲੈਣੇ ਆ, ਫਿਰ ਆਪਾਂ ਨੂੰ ਨੂੰਹਾਂ ਦੀ ਵੀ ਗੱਲ ਮੰਨਣੀ ਪੈਂਦੀ ਹੈਗੀ। ਜਿੱਥੇ ਨੂੰਹਾਂ ਕਹਿ ਦੇਣ, ਵਿੱਚ ਵਿੱਚ ਤਾਂ, ਹੈ ਨਾ, ਨੂੰਹਾਂ ਐਂ ਕਹਿ ਨੇ ਫਲਾਨੇ ਨਾਲ ਆਏ ਨਾਲ ਇੰਨੀ ਕੁ ਗੱਲ ਕਰਨੀ ਆ ਬਸ, ਇੱਦੂ ਜ਼ਿਆਦਾ ਨਹੀਂ ਕਰਨੀ ਹੈਗੀ। ਬਹੁਤ ਸਾਰੇ ਘਰਾਂ ਦੇ ਵਿੱਚ ਮੈਂ ਦੇਖਿਆ ਹੈਗਾ। ਤੇ ਖੁੱਲ੍ਹ ਕੇ ਉਹ ਔਰਤ ਉਰੋਂ ਫਿਰ ਆਪਦੇ ਪੇਕਿਆਂ ਨਾਲ ਵੀ ਦੁੱਖ ਸੁੱਖ ਕਰ ਸਕਦੀ ਹੁੰਦੀ, ਠੀਕ ਹੈ ਜੀ। ਤੇ ਇਹ ਔਰਤ ਦੀ ਜ਼ਿੰਦਗੀ ਆ। ਫਿਰ ਉਦੋਂ ਬਾਅਦ ਜੀ ਪੋਤੇ ਪੋਤੀਆਂ ਹੋ ਜਾਂਦੇ ਨੇ, ਦੋਹਤੇ ਦੋਹਤੀਆਂ ਹੋ ਜਾਂਦੇ ਨੇ, ਉਹ ਕਹਿ ਦਿੰਦੇ ਨੇ ਬਸ ਹੁਣ ਤਾਂ ਤੂੰ ਚੁੱਪ ਕਰਕੇ ਬੈਠਾ ਹੀ ਰਹਿ, ਤੇ ਹੁਣ ਤਾਂ ਤੇਰੇ ਬੈਠ ਕੇ ਆਰਾਮ ਕਰਨ ਦੀ ਟਾਈਮ ਹੈਗਾ, ਨਾਮ ਜਪਣ ਦਾ ਟਾਈਮ ਹੈਗਾ। ਜਿਹੜੀ ਔਰਤ ਦੀ ਸੱਚਾਈ ਹੈ ਜੀ ਤੇ ਉਹ ਜਵਾਨੀ ਹੈ, ਉਹ ਬਸ ਸਾਰੇ ਬੇਗਾਨਿਆਂ ਵਾਸਤੇ ਨਿਕਲ ਜਾਂਦੀ ਹੈ ਤੇ ਇੱਕ ਦਿਨ ਵੀ ਨਹੀਂ ਆਪਦੇ ਹਿਸਾਬ ਨਾਲ ਚੱਲ ਸਕਦੀ ਵਿਚਾਰੀ। ਤੇ ਔਰਤ ਪਰ ਗੁੱਤ ਪਿੱਛੇ ਮੱਤ ਕਿਹਾ ਜਾਂਦਾ, ਪਰ ਔਰਤ ਦੀ ਕਦਰ ਕਰੋ ਵੱਧ ਤੋਂ ਵੱਧ। ਤੇ ਵਿਚਾਰੀ ਦੀ ਕਦਰ ਤਾਂ ਕੀ ਕਰਨੀ ਆ ਕਰੇ, ਕਿਉਂਕਿ ਕਿਸੇ ਦੀ ਟੋਕਤੀ, ਕਿਸੇ ਕਿਸੇ ਨੇ ਟੋਕਤੀ, ਹੈ ਨਾ ਜੀ। ਤੇ ਸਾਰੀ ਜ਼ਿੰਦਗੀ ਆਪਦੇ ਮਨ ਪਸੰਦ ਦਾ ਖਾਣਾ ਨਾ ਖਾਣਾ, ਹੈ ਨਾ, ਸਬਜ਼ੀ ਨਾ ਬਣਾਉਣੀ, ਆਹ ਮੇਰੇ ਬੱਚਿਆਂ ਦੀ ਪਸੰਦ ਆ, ਮੇਰੇ ਘਰ ਵਾਲੇ ਦੀ ਪਸੰਦ ਆ, ਆਹ ਮੇਰੇ ਪੋਤੇ ਪੋਤੀ ਦੀ ਪਸੰਦ ਆ। ਸਾਰੀ ਜ਼ਿੰਦਗੀ ਇਸ ਤਰ੍ਹਾਂ ਹੀ ਲੰਘ ਜਾਂਦੀ ਆ ਹਰ ਇੱਕ ਔਰਤ ਦੀ। ਮੈਂ ਇਹ ਨਹੀਂ ਕਹਿੰਦੀ ਵੀ ਇੱਕ ਅੱਧੀ ਔਰਤ, ਸਾਰੀਆਂ ਭੈਣਾਂ ਲਈ ਇਹੀ ਹਾਲ ਹੈਗਾ। ਤੇ ਵਾਹਿਗੁਰੂ, ਹੈ ਨਾ, ਪਤਾ ਨਹੀਂ ਕਿਉਂ ਨਹੀਂ ਇੰਨਾ ਔਰਤ ਨੂੰ ਉਹ ਕਰ ਰੱਖਿਆ ਹੈਗਾ।
ਤੇ ਔਰਤ ਦੀ ਕਦਰ ਬਹੁਤ ਘੱਟ ਪੈਂਦੀ ਹੈਗੀ, ਤੇ ਔਰਤ ਦੀ ਕਦਰ ਕਰੋ ਜੀ। ਘਰ ਦਾ ਕੰਮ ਕਰਦੀ ਹੈ, ਘਰ ਦੇ ਕੰਮ ਦਾ ਸਾਰਾ ਦਿਨ ਨਹੀਂ ਮੁੱਕਦੇ। ਜਿਹੜੀਆਂ ਭੈਣਾਂ ਡਿਊਟੀ ਕਰਦੀਆਂ ਨੇ, ਉਹ ਆਪਣੀ ਡਿਊਟੀ ਤੋਂ ਆ ਕੇ ਵੀ ਆਰਾਮ ਕਰ ਲੈਂਦੀਆਂ ਨੇ। ਜਿਹੜੀ ਘਰ ਦੇ ਵਿੱਚ ਹੈ ਨਾ ਕੰਮ ਕਰਦੀ ਹੈ, ਤਾਂ ਉਹਦੀ ਕਦਰ ਕਰੋ। ਤੇ ਉਹਨੂੰ ਤਾਂ ਵਿਚਾਰੀ ਨੂੰ ਇੱਕ ਟਾਈਮ ਰੈਸਟ ਕਰਨ ਦਾ ਟਾਈਮ ਵੀ ਨਹੀਂ ਹੁੰਦਾ। ਤੇ ਕਿਉਂਕਿ ਫਿਰ ਜਿਹੜੇ ਬਾਹਰੋਂ ਡਿਊਟੀ ਤੋਂ ਆਉਂਦੇ ਨੇ, ਉਹਨਾਂ ਲਈ ਵੀ ਚਾਹ ਪਾਣੀ ਬਣਾਉਣਾ ਪੈਂਦਾ, ਰੋਟੀ ਟੁੱਕ ਬਣਾਉਣਾ ਪੈਂਦਾ ਹੈਗਾ। ਬੱਚੇ ਸਕੂਲੋਂ ਆਉਂਦੇ ਨੇ ਹੈ ਨਾ, ਉਹਨਾਂ ਲਈ ਵੀ ਕੁਛ ਨਾ ਕੁਛ ਖਾਣ ਨੂੰ ਬਣਾਉਣਾ ਪੈਂਦਾ। ਅੱਜ ਕੱਲ੍ਹ ਤਾਂ ਬੱਚਿਆਂ ਦੀਆਂ ਡਿਮਾਂਡਾਂ ਵੀ ਬਹੁਤ ਨੇਗੀਆਂ, ਸਾਨੂੰ ਆਉਂਦਿਆਂ ਨੂੰ ਆਹ ਚੀਜ਼ ਚਾਹੀਦੀ ਹੈ, ਸਾਨੂੰ ਆਉਂਦਿਆਂ ਨੂੰ ਆਹ ਚੀਜ਼ ਚਾਹੀਦੀ ਹੈਗੀ। ਤੇ ਔਰਤ ਬਸ ਆਪਦੇ ਮਨਪਸੰਦ ਨਾਲ ਨਾ ਖਾ ਸਕੇ, ਨਾ ਪਹਿਨ ਸਕੇ, ਤੇ ਕਿਉਂਕਿ ਉਹਨੂੰ ਤਾਂ ਐਂ ਹੁੰਦਾ, ਚੱਲ ਜਿਹੜੀ ਬਚ ਗਈ ਉਹ ਮੈਂ ਖਾ ਲੂੰਗੀ ਤੇ ਮੇਰੇ ਪੁੱਤਾਂ ਧੀਆਂ ਦੀ ਪਸੰਦ ਦੀ ਮੈਂ ਚੀਜ਼ ਬਣਾਵਾਂ। ਤੇ ਇਹ ਜੀ ਔਰਤ ਦੀ ਸਾਰੀ ਉਮਰ ਦੀ ਸੱਚਾਈ ਹੈਗੀ ਤੇ ਸੱਚਾਈ ਹੀ ਰਹੂਗੀ। ਤੇ ਬਹੁਤਿਆਂ ਨੂੰ ਹੁਣ ਇਹ ਗੱਲ ਕੌੜੀ ਵੀ ਲੱਗੂਗੀ, ਇਹ ਸੱਚ ਹੈ ਔਰਤ ਦੀ ਗੱਲ। ਤੇ ਚਲੋ ਜੀ, ਮੈਂ ਇੰਨਾ ਕੁ ਔਰਤ ਦੇ ਲਈ ਸ਼ਬਦ ਬੋਲਣੇ ਸੀ। ਜੇ ਤੁਹਾਨੂੰ ਇਹ ਸ਼ਬਦ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਮਿਲਾਂਗੇ ਆਪਾਂ ਬਾਅਦ ਦੇ ਵਿੱਚ।